ਭਾਜੀ, ਪਿੱਛੇ ਰਹੋ ਥੋੜਾ ਜਿਹਾ। ਆਹ ਤੇ ਆ ਗਿਆ, ਆਹ ਪੇੜ ਆ ਗਈ।
ਚਲੋ ਜੀ।
ਉਹ ਨੰਬਰ ਤੇ ਲਾਈਵ ਚੱਲਦਾ, ਨੋਟ ਵੀ ਕਰ। ਹਾਂ, ਚਾਰ ਚਾਰ ਜਿਹੜੇ ਕੋਈ ਜ਼ਰੂਰੀ ਹੈਗਾ, ਚਾਰ ਚਾਰ ਖਾਣ ਵੀ ਦੇ ਕੇ ਤੋਰੀ ਕਰ। ਚਾਰ ਚਾਰ।
ਜਿਨ੍ਹਾਂ ਦਾ ਕੰਮ ਨਹੀਂ ਹੈ ਮਰਿਆ।
ਉੱਥੇ ਕਹਿ ਰਹੇ ਨਾ ਸੀ, ਉਹ ਆਪਣਾ ਜਿਹੜੀ ਮੰਡੀ ਵਾਲੀ ਜਗ੍ਹਾ ਹੈ।
ਉਧਰ ਜਾਣਾ ਹੀ ਦਿੰਦੇ, ਇੱਧਰ ਹੀ।
ਦੇਖ ਲਓ ਜੇ ਗੱਡੀ ਹੈਗੀ ਘਰ ਦੀ।
ਤਾਂ ਇਹਨਾਂ ਦੀਆਂ ਜਾ ਕੇ ਹੜ੍ਹ ਵਾਲੇ ਏਰੀਆ ਦੇ ਵਿੱਚ ਸਾਹਮਣੇ ਆ ਰਹੀਆਂ। ਮੈਂ ਫੇਰ ਕਰੂੰਗੀ, ਮੈਂ ਬਾਰ-ਬਾਰ ਕਹਿ ਰਹੀ ਕਿ ਇਹ ਲਾਸ਼ਾਂ ਤੇ ਨੱਚਣ ਵਾਲੇ ਲੋਕ ਨੇ। ਇਹਨਾਂ ਨੂੰ ਕਿਸੇ ਆਮ ਲੋਕਾਂ ਦੀ ਜ਼ਿੰਦਗੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਕੋਈ ਮਤਲਬ ਨਹੀਂ ਹੈਗੇ। ਆਪਣੇ ਜੌਂਗਿਆਂ ਚ ਆਉਂਦੇ ਆ, ਇੱਕ ਦੂਜੇ ਨਾਲ ਲੜਦੇ ਆ, ਪਾਣੀ ਦੀ ਸੈਰ ਕਰਦੇ ਆ, ਕਰਕੇ ਨਿਕਲ ਜਾਂਦੇ ਆ। ਇਹਨਾਂ ਦਾ ਇੰਨਾ ਕੰਮ।
ਇਸ ਵੇਲੇ ਇਹਨਾਂ ਦਾ ਵਿਰੋਧੀਆਂ ਦਾ ਕੋਈ ਕੰਮ 'ਚ ਸਹਿਯੋਗ ਵੀ ਆ ਤੁਹਾਨੂੰ?
ਮੈਂ ਤਾਂ ਸੰਗਤ ਦੇ ਰੂਪ ਦੇ ਵਿੱਚ ਸਾਰਾ ਕੁਝ ਦੇ। ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ? ਨਹੀਂ, ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਨਹੀਂ, ਉਹ ਵੀ ਅੱਜ ਹੀ ਸਵਾਲ ਕਰ ਰਹੇ, ਕੱਲ੍ਹ ਦੇਖ ਲੈਂਦਾ।
ਇੱਥੇ ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
20-20 ਚੱਕਰ ਤਕਰੀਬਨ ਕਿਸੇ ਐਮਐਲਏ ਨਹੀਂ ਲਾਇਆ ਇੱਥੇ।
ਬਹੁਤ ਹੋ ਗਿਆ। ਮੈਂ ਹਰ ਵੇਲੇ ਬੰਨ੍ਹ ਤੇ ਰਹਿੰਦੀ ਹਾਂ, ਮੈਨੂੰ ਇਹਨਾਂ ਦਾ
ਜਦੋਂ ਕਾਲ ਕਰੋ।
ਦੇਖੋ ਜੀ, ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਆ ਵੀ ਹਫ਼ਤਾ ਹੋ ਗਿਆ ਇੱਥੇ ਗੇੜੇ ਕੱਢਦੇ ਨੂੰ ਆਪਾਂ ਨੂੰ।
ਘੱਟੋ ਘੱਟ 5 ਕਰੋੜ ਰੁਪਈਆ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ।
ਜੀ, ਜੀ।
ਸਾਨੂੰ ਇਦਾਂ ਦੇ ਐਮਐਲਏ ਮਿਲ ਨਹੀਂ ਸਕਦੇ, ਦੇਖ ਲਓ।
ਹੁਣ ਤਾਂ ਇਕਜੁੱਟ ਹੋ ਕੇ ਤਾਂ ਇਹ
ਪਾਣੀ ਬਿਲਕੁਲ ਲਾਗੇ ਆ ਚੁੱਕਾ।
ਸ਼ਰਮ ਹੀ ਹੈ ਨਹੀਂ।
ਸਤਲੁਜ ਦਰਿਆ ਦਾ ਪਾਣੀ ਬਿਲਕੁਲ ਲਾਗੇ ਆ ਚੁੱਕਾ। ਮੈਡਮ ਇੱਥੇ ਖੜੇ ਆਪਣੇ ਮੌਕੇ ਤੇ ਮੌਜੂਦ ਆ। ਬਹੁਤ ਚੰਗੇ ਸਾਡੇ ਸਤਿਕਾਰਯੋਗ ਮੈਡਮ ਸਾਨੂੰ ਐਮਐਲਏ ਸਾਹਿਬ ਮਿਲੇ ਆ, ਪਰ ਲੋਕੀ ਫੇਰ ਵੀ ਆਪਣੀਆਂ ਰਾਜਨੀਤੀਆਂ ਵਿੱਚ ਫਸੇ ਹੋਏ ਆ।
ਇਹਨਾਂ ਦਾ ਨਾਂ ਤਾਂ
ਲਿਆਓ, ਲਿਆਓ, ਇਹਨਾਂ ਨੂੰ ਵਾਪਸ ਕੱਢੋ ਇੱਧਰ ਸਾਰਿਆਂ ਨੂੰ, ਕੰਮ ਕਰਨ ਦੇ ਬੰਦੇ ਨੂੰ। ਇੱਥੇ ਦੇ ਮੁੱਖ ਜ਼ਿਮੀਂਦਾਰ ਕਹਿੰਦੇ ਕਿ ਪਿਛਲੇ 26 ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ।
ਜੀ।
ਔਰ ਪਿਛਲੇ 2 ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ 5 ਕਰੋੜ ਦਾ ਕੰਮ ਸਰਕਾਰ ਨੇ ਇਸ ਬੰਨ੍ਹ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ। ਇਹ ਤਮਾਸ਼ਬੀਨ ਜਿਹੇ ਇਕੱਠੇ ਹੋ ਕੇ ਆ ਜਾਂਦੇ ਆ।
ਘੰਟਾ ਨਹੀਂ ਕਦੇ ਪਿੰਡ ਕਾਲ ਕਰਦੇ ਹੋ ਨਾ, ਇੱਕ ਘੰਟਾ ਨਹੀਂ
ਵੜਨ ਦਿਆ ਕਰੋ
ਇਹ ਬੰਦਾ ਪਹਿਲੇ ਦਿਨ ਵੜਿਆ ਹਰੀਆਂ ਪੱਗਾਂ ਬੰਨ੍ਹ
ਜੀ, ਜੀ।
ਸਹਿਯੋਗਕਾਰੀ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਡਾ ਜਿਹੜਾ ਉਹ ਪੂਰਾ ਪੈਣਾ। ਇਸ ਕਰਕੇ ਇੱਥੇ ਮੈਂ ਕਿਸੇ ਕਿਸਮ ਦੀ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੀ।
ਠੀਕ ਹੈ ਜੀ।
ਧੰਨਵਾਦ ਜੀ। ਹਾਂਜੀ ਬਾਬਾ ਜੀ ਸਰ।
ਜੀ, ਦੇਖੋ, ਬਹੁਤ ਤੁਹਾਡਾ ਨਹੀਂ, ਨਹੀਂ, ਮੇਰੀ ਬੇਨਤੀ,
ਇੱਕ ਮੈਂ ਤੁਹਾਨੂੰ ਬੇਨਤੀ ਕਰਦਾ। ਮੈਂ ਪਹਿਲਾਂ ਕਰ ਲਵਾਂ, ਮੈਂ ਪਹਿਲਾਂ ਕਰ ਲਵਾਂ। ਦੇਖੋ, ਤੁਹਾਡੀ ਸੇਵਾਦਾਰ ਆ, ਤੁਹਾਡੀ ਧੀ ਆ, ਨਾ ਮੈਂ ਪਿੱਛੇ ਹਟੀ ਆ, ਨਾ ਪੂਰੇ ਸਾਲ ਦੇ ਵਿੱਚ, 2 ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਨ੍ਹ ਟੁੱਟਿਆ, ਨਾ ਇਹ ਆ ਕਿ ਮੈਂ ਇਸ ਬੰਨ੍ਹ ਦੀ ਸਾਰ ਨਹੀਂ ਲਈ। ਇਹ ਕੁਦਰਤ ਦੀ ਕਰੋਪੀ ਆ, ਕੋਈ ਤੱਤਾ ਸਵਾਲ ਨਾ ਕਰਿਓ, ਕੋਈ ਇਹੋ ਜਿਹੀ ਗੱਲ ਨਾ ਕਰਿਓ। ਅਸੀਂ ਸਾਰੇ ਜਿਹੜੇ ਆ, ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ।
ਨਹੀਂ, ਦੇਖੋ, ਅਸੀਂ ਜ਼ਿੰਮੇਵਾਰ ਤੁਹਾਡੇ ਅੱਗੇ ਬੰਦੇ ਸੀ।
ਜੀ, ਜੀ।
ਮੈਂ ਤੇ ਜ਼ਿਲ੍ਹਾ ਪ੍ਰਧਾਨ ਲੋਕਾਂ ਦੇ, ਸਰਪੰਚ ਪਿੰਡ ਭਾਰਤ ਸਿੰਘ।
ਜੀ, ਜੀ, ਜੀ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ, ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ। ਇਹ ਐਤਕੀਂ ਨਵਾਂ ਨਹੀਂ ਹੋਇਆ, ਪਿਛਲੀਆਂ ਸਰਕਾਰਾਂ 'ਚ ਵੀ ਹੁੰਦਾ। ਜੇ ਤੁਸੀਂ ਕਹੋਗੇ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਹੈ, ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਹੈ। ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਸਾਲ ਨਹੀਂ ਦੂਸਰੇ ਸਾਲ ਆਉਣੇ ਆ। ਅਸੀਂ ਜਿਹੜਾ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰਦੇ? ਅੱਜ ਅਸੀਂ ਦੇਖੋ, ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ, ਮੇਰਾ
ਤੁਸੀਂ ਸਤਲੁਜ ਦਰਿਆ ਬੰਨ੍ਹ ਦੀ ਨੋਜ ਦਾ ਜਿਹੜਾ ਜਾਇਜ਼ਾ ਲੈਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈ ਤਾਂ ਅਸੀਂ ਇਸ ਵੇਲੇ ਸਾਰਾ ਪੰਜਾਬੀ ਜਿਹੜਾ ਇਸ ਕੁਦਰਤੀ ਕਰੋਪੀ ਦਾ ਸ਼ਿਕਾਰ ਆ, ਪਰ ਦੂਸਰੀ ਗੱਲ ਇਹ ਵੀ ਆ ਕਿ ਪੰਜਾਬ ਜਿਹੜਾ ਨਾ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ ਤੇ ਚੜ੍ਹਦੀ ਕਲਾ ਵਾਲੇ ਲੋਕ ਨੇ ਔਰ ਬੜੇ ਹਿੰਮਤ ਦੇ ਨਾਲ, ਹੌਸਲੇ ਦੇ ਨਾਲ ਸਾਰੇ ਹੀ ਜਿਹੜੇ ਆ ਪੰਜਾਬ ਦਾ ਕੱਲਾ ਕੱਲਾ ਜੀ ਲੱਗਿਆ ਹੋਇਆ।
ਜੀ ਜੀ ਜੀ
ਇੱਥੇ ਬੰਨ੍ਹ ਤੇ ਮੈਂ ਪਰਸੋਂ ਵੀ ਆਈ ਸੀ, ਕੱਲ ਇੱਥੇ ਪਹੁੰਚ ਨਹੀਂ ਹੋ ਪਾ ਰਹੀ ਕਿਉਂਕਿ ਪੂਰੇ ਆਪਣੇ ਹਲਕੇ ਦੇ ਵਿੱਚ ਤਕਰੀਬਨ 60 ਕੁ ਦੇ ਕਰੀਬ ਪਿੰਡ ਜਿਹੜੇ ਆ ਉਹ ਜਿਹੜੀ ਚਿੱਟੀ ਵੇਈ ਆ ਉਹਦੇ ਪਾਣੀ ਦੇ ਘੇਰੇ ਦੇ ਵਿੱਚ ਆ ਗਏ ਹੋਏ ਆ। ਮੇਰਾ ਉਧਰ ਪੂਰਾ ਦਿਨ ਕੱਲ ਨਿਕਲ ਗਿਆ ਸੀ। ਅੱਜ ਸਵੇਰ ਤੋਂ ਭਾਰੀ ਬਾਰਿਸ਼ ਵੀ ਪੈ ਰਹੀ ਆ, ਪਰ ਇੱਥੇ ਬੰਨ੍ਹ ਦਾ ਕਾਫੀ ਨੁਕਸਾਨ ਜਿਹੜਾ ਨੋਚ ਦਾ ਨੁਕਸਾਨ ਹੋ ਗਿਆ।
ਜੀ
ਬੰਨ੍ਹ ਤਾਂ ਪਿਛਲੇ 2 ਸਾਲ ਤੋਂ ਲਗਾਤਾਰ ਬੰਨ੍ਹ ਤੇ ਮਿੱਟੀ ਪੈ ਰਹੀ ਆ, ਅੰਦਰਲੇ ਪਾਸੇ ਲਗਾਤਾਰ ਪੱਥਰ ਲੱਗਿਆ ਹੋਇਆ, ਉਹਦੇ 'ਚ ਕੋਈ ਸਾਨੂੰ ਦਿੱਕਤ ਨਹੀਂ ਆਈ।
ਜੀ
ਪਰ ਜਿਹੜੀ ਨੋਚ ਇੱਕ ਕੱਚੀ ਨੋਚ ਸੀਗੀ, ਉਹਦੇ ਅੱਗੇ ਪੱਕੀ ਨੋਚ ਵੀ ਸੀ, ਉਹ ਸਾਰਾ ਕੁਝ ਰੁੜ ਗਿਆ।
ਜੀ,
ਹੁਣ ਜਿਹੜੀ ਮਿੱਟੀ ਦੀ ਜਿੰਨੀ ਕੁ ਨੋਚ ਬਚੀ ਆ ਉਦੋਂ ਸੰਘਰਸ਼ ਪੂਰਾ ਚੱਲ ਰਿਹਾ, ਲੱਗੇ ਹੋਏ ਆ ਔਰ ਪਰਮਾਤਮਾ ਮਿਹਰ ਕਰੇ ਅਸੀਂ ਕਾਮਯਾਬ ਹੋ ਜਾਵਾਂਗੇ।
ਠੀਕ ਹੈ।
ਔਰ ਜਿੰਨੇ ਮੁੰਡੇ ਸਾਰੇ ਏਰੀਏ ਦੇ ਲੱਗੇ ਹੋਏ ਆ, ਸਾਰੇ ਡਰੇਨੇਜ ਡਿਪਾਰਟਮੈਂਟ ਇੱਥੇ ਆ, ਸਾਰੇ ਮਹਿਕਮੇ ਇੱਥੇ ਆ ਔਰ ਬੜੇ ਜ਼ੋਰ ਸ਼ੋਰ ਦੇ ਨਾਲ, ਬੜੀ ਹਿੰਮਤ ਦੇ ਨਾਲ ਲੱਗੇ ਹੋਏ ਆ। ਪਰਮਾਤਮਾ ਮਿਹਰ ਕਰੂਗਾ, ਅਸੀਂ ਕਾਮਯਾਬ ਹੋਵਾਂਗੇ ਔਰ ਠੀਕ ਠਾਕ ਜਿਹੜੇ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਰਹਿਣਗੇ।
ਪਿਛਲੇ ਇੱਕ ਸਾਲ ਤੋਂ ਜਿਹੜਾ ਕੰਮ ਹੋਇਆ ਉਹਦੇ ਤੇ ਤੁਹਾਡੀ ਤਸੱਲੀ ਆ?
ਹਾਂ, ਬਿਲਕੁਲ ਤਸੱਲੀ ਹੈ ਜੀ। ਜੇ ਨਾ ਤਸੱਲੀ ਹੁੰਦੀ ਤਾਂ ਬੰਨ ਹੁਣ ਤੱਕ ਟੁੱਟ ਜਾਣਾ ਸੀ। ਜਿੰਨਾ ਪਾਣੀ ਤੁਹਾਨੂੰ ਪਿੱਛੇ ਇੱਥੇ ਦੇ ਜ਼ਿਮੀਂਦਾਰ ਜਿਹੜੇ ਉਹ ਤੁਹਾਨੂੰ ਦੱਸਣਗੇ, ਜਿਹੜੇ ਇੱਥੇ ਦੇ ਬਸ਼ਿੰਦੇ ਆ, ਮੈਂ ਬਾਹਰਲਿਆਂ ਦੀ ਗੱਲ ਨਹੀਂ ਕਰਦੀ ਕਿ ਕਿਤੋਂ ਵੀ ਆ ਕੇ ਕੋਈ ਕਮੈਂਟ ਕਰਨ ਲੱਗ ਜਾਏ ਤਾਂ ਮੇਰੇ ਲਈ ਉਹ ਮੈਟਰ ਨਹੀਂ ਕਰਦਾ। ਜਿਹੜੇ ਇੱਥੇ ਆਸੇ-ਪਾਸੇ ਦੇ ਪਿੰਡਾਂ ਦੇ ਬਸ਼ਿੰਦੇ ਨੇ, ਜਿਹੜੇ ਇੱਥੇ ਦੇ ਜ਼ਿਮੀਂਦਾਰ ਆ, ਉਹਨਾਂ ਦੀ ਪੂਰੀ ਤਸੱਲੀ ਆ ਪਿਛਲੇ ਸਾਲ ਜਿਹੜੇ ਸਾਲ ਦੇ ਵਿੱਚ ਹੋਏ ਹੋਏ ਕੰਮਾਂ ਕਾਰਾਂ ਦੀ। ਇਹ ਵਾਲੀ ਨੋਚ ਅਸੀਂ ਕੱਲ੍ਹ ਪਰਸੋਂ ਹੀ ਪਲੈਨਿੰਗ ਕਰਦੇ ਸੀ ਇਹਨੂੰ ਦੁਬਾਰਾ ਤੋਂ ਮਤਲਬ ਰੀਕਨਸਟਰਕਟ ਕਰਨ ਦੀ ਜਿਹੜੀ ਟੁੱਟੀ ਆ, ਔਰ ਕੋਈ ਗੱਲ ਨਹੀਂ, ਇਹ ਸਮਾਂ ਵੀ ਨਿਕਲ ਜਾਣਾ ਜਿਹੜਾ ਚੱਲ ਰਿਹਾ। ਔਰ ਸਰਕਾਰ ਵੱਲੋਂ ਪੂਰੀ ਹਰ ਤਰ੍ਹਾਂ ਦੀ ਮਦਦ ਜਿਹੜੀ ਉਹ ਮਿਲ ਰਹੀ ਆ। ਬੰਨ੍ਹ ਦੇ ਉੱਤੇ ਅਸੀਂ ਪਹਿਲਾਂ ਹੀ ਜਿਹੜੀ ਤਿਆਰੀ ਕੀਤੀ ਹੋਈ ਸੀ, ਤਕਰੀਬਨ 4-5 ਹਜ਼ਾਰ ਬੋਰਾ ਜਿਹੜਾ ਉਹ ਸੈਂਡ ਦਾ ਭਰਿਆ ਪਿਆ, ਉਹੀ ਬੰਨ੍ਹ ਜਿਹੜਾ ਅਸੀਂ ਹੁਣ ਬਕਾਇਦਾ ਇੱਥੇ ਕੋਸ਼ਿਸ਼ ਕਰ ਰਹੇ ਹਾਂ। ਦਰਖਤ ਕੱਟ ਕੱਟ ਕੇ ਸੁੱਟਣੇ ਪੈ ਰਹੇ ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਆ ਕਿ ਵੱਡੇ ਵੱਡੇ ਦਰਖਤ ਵੀ ਜਿਹੜੇ ਪਾਣੀ ਰੋੜ ਕੇ ਲੈ ਕੇ ਜਾ ਰਹੇ ਆ। ਪਰ ਹਿੰਮਤ ਅੱਗੇ ਕਹਿੰਦੇ ਹੁੰਦੇ ਆ ਕਿ ਸਾਰਾ ਕੁਝ ਜਿਹੜਾ ਹੋ ਜਾਂਦਾ, ਔਰ ਸਾਡੇ ਇਹਨਾਂ ਸਾਰੇ ਲੋਕਾਂ ਦੀ, ਸਾਰੇ ਭਾਈਚਾਰੇ ਮਿਲ ਕੇ ਜਿਹੜਾ ਕੰਮ ਕਰ ਰਹੇ, ਉਸ ਹਿੰਮਤ ਅੱਗੇ ਇਹ ਜਿਹੜਾ ਸਾਰਾ ਕੁਝ ਕਾਮਯਾਬ ਹੋ ਜਾਂਦਾ ਹੁੰਦਾ। ਔਰ ਅਸੀਂ ਕਾਮਯਾਬ ਵੀ ਆ ਔਰ ਅਸੀਂ ਸੇਫ ਆ। ਔਰ ਮੈਂ ਸਾਰੇ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦੀ, ਕੋਈ ਪੈਨਿਕ ਨਾ ਕਰੇ, ਕਿਸੇ ਕਿਸਮ ਦਾ ਫਿਕਰ ਨਾ ਕਰੋ, ਸਭ ਠੀਕ ਹੈ। ਔਰ ਬੰਨ ਵੀ ਜਿਹੜਾ ਉਹ ਬਿਲਕੁਲ ਸੇਫ ਹੈ, ਕਿਤੇ ਕਿਸੇ ਕਿਸਮ ਦੀ ਕੋਈ ਕਮੀ ਕਮਜ਼ੋਰੀ ਨਹੀਂ ਹੈ। ਸਿਰਫ ਇੱਕ ਨੋਚ ਹਿੱਲੀ ਹੈ ਜਿਹਦੇ ਉੱਤੇ ਸਾਰਾ ਪ੍ਰਸ਼ਾਸਨ ਤੇ ਸਾਰੀ ਜਿਹੜੀ ਆ ਸੁਰੱਖਿਆ ਸਾਰੀ ਨੋਚ ਦੇ ਉੱਤੇ ਲੱਗੀ ਹੋਈ ਹੈ।
ਵਿਰੋਧੀਆਂ ਨੂੰ ਕੁਦਰਤ ਨੇ ਮੌਕਾ ਦਿੱਤਾ ਆ,
ਹਾਂ ਬਿਲਕੁਲ ਜੀ,
ਇਹਦੇ ਬਾਰੇ ਤੁਹਾਡਾ ਕੀ ਖਿਆਲ ਆ?
ਜੇ ਇਹ ਮੌਕਾ ਪ੍ਰਸਤੀ ਦੀ ਸਿਆਸਤ ਨਾ ਹੁੰਦੀ ਤੇ ਫਿਰ ਪੰਜਾਬ ਦਾ ਰੁੱਖ ਢੰਗ ਵੀ ਕੁਝ ਹੋਰ ਹੁੰਦਾ।
ਬੀਬੀ ਜੀ, ਭੈਣ ਜੀ, ਇੱਕ ਮਿੰਟ ਗੱਲ ਕਰਨੀ ਸੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੋਕ ਕੇ ਗੱਲ ਕਰ ਲੈਂਦੇ, ਇੱਕ ਮਿੰਟ, ਸਾਨੂੰ ਰੋਕ ਕੇ।
ਇੱਕ ਮਿੰਟ ਜੀ, ਰੁੱਖ ਢੰਗ ਵੀ ਕੁਝ ਹੋਰ ਹੁੰਦਾ। ਵਿਰੋਧੀਆਂ ਨੂੰ।